ਤੁਹਾਡੇ ਬਰਨਾਲੇ ਦੇ ਵਿੱਚ ਟਰਾਈਡੈਂਟ ਟਾਵਲ ਵਾਲੇ ਇੱਥੇ ਬੈਠੇ ਹੋਏ ਆ। ਕਿਆ ਤੁਸੀਂ ਮੈਨੂੰ ਦੱਸੋ ਕਿ ਰਜਿੰਦਰ ਗੁਪਤਾ ਜੀ ਬੈਠੇ ਹੋਏ ਆ, ਕਿ ਉਹਨਾਂ ਦੀ ਫੈਕਟਰੀ ਇੰਨੇ ਲੰਬੇ ਸਮੇਂ ਤੋਂ ਚੱਲ ਰਹੀ ਹੈਗੀ ਆ, ਕਦੀ ਗੌਰ ਕੀਤਾ ਕਿ ਉਹਨਾਂ ਨੇ ਪਾਣੀ ਨੂੰ ਰੀਸਾਈਕਲਿੰਗ ਕਰਨ ਵਾਸਤੇ ਜਾਂ ਪਾਣੀ ਨੂੰ ਸਾਫ਼ ਕਰਨ ਵਾਸਤੇ ਬਰਨਾਲੇ ਵਾਸਤੇ ਕੀ ਕੀਤਾ? ਅੱਜ ਉਹ ਜਵਾਬ ਦੇਣ ਬਰਨਾਲੇ ਦੇ ਲੋਕਾਂ ਨੂੰ। ਬਰਨਾਲੇ ਦੇ ਲੋਕ ਕੀ, ਪੰਜਾਬ ਦੇ ਸਾਰੇ ਲੋਕ ਕੈਂਸਰ ਪੀੜਿਤ ਹੋ ਚੁੱਕੇ ਆ, ਗੈਸਟਰੋ ਪੀੜਿਤ ਹੋ ਚੁੱਕੇ ਆ। ਇੱਧਰ ਨੂੰ ਕਿਸੇ ਦਾ ਧਿਆਨ ਨਹੀਂ ਜਾਂਦਾ ਪਿਆ। ਅੱਜ ਅਸੀਂ ਸਿਰਫ ਇਹ ਸੋਚਦੇ ਪਏ ਆ ਕਿ ਹਾਂਜੀ, ਅਸੀਂ ਕਾਰੋਬਾਰ ਲਾਣੇ ਆ। ਉਹਨਾਂ ਨੂੰ ਬਰਨਾਲੇ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ। ਜਿੰਨੀਆਂ ਵੀ ਸਰਕਾਰਾਂ ਆਉਂਦੀਆਂ, ਉਹ ਸਰਕਾਰਾਂ ਦੇ ਵਿੱਚ ਉਹਨਾਂ ਨੂੰ ਮੁੱਖ ਤੌਰ ਤੇ ਚੇਅਰਮੈਨੀ ਦਿੱਤੀ ਜਾਂਦੀ ਹੈ। ਕਿਆ ਤੁਸੀਂ ਦੱਸੋ, ਕਿਆ ਹੋਰ ਕੋਈ ਕਾਰੋਬਾਰੀ ਨਹੀਂ ਹੈਗਾ ਬਰਨਾਲੇ ਦੇ ਵਿੱਚ? ਕਿਆ ਕਿਸੇ ਹੋਰ ਕਾਰੋਬਾਰੀ ਦੇ ਪੁੱਤਰ ਨੂੰ ਮੌਕਾ ਨਹੀਂ ਮਿਲੂਗਾ? ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਸਾਰਾ ਹੀ ਕੰਮ ਇੱਕ ਅਲੱਗ ਤੋਂ ਕੀਤਾ ਹੈ ਕਿ ਕਿਸੇ ਵੀ ਪੁਰਾਣੇ ਜਿਹੜੇ ਲੀਡਰ ਹੈਗੇ ਆ, ਉਹਨਾਂ ਦਾ ਪੁੱਤ ਮੁੱਖ ਅਹੁਦਿਆਂ ਤੇ ਵਿਰਾਜਮਾਨ ਨਹੀਂ ਹੋਏਗਾ। ਕਿਸੇ ਕਾਰੋਬਾਰੀ ਜਿਹੜੇ ਹੈਗੇ ਆ, ਨਵੇਂ ਕਾਰੋਬਾਰ ਨੂੰ ਸਿਰਜਿਤ ਕਰਨ ਲਈ ਉਹਨਾਂ ਨੇ ਸਾਰੇ ਕਾਰੋਬਾਰੀਆਂ ਨੂੰ ਕਿਹਾ ਕਿ ਜੇਕਰ ਤੁਹਾਨੂੰ ਕੋਈ ਵੀ ਬੰਦਾ ਸੇਲ ਟੈਕਸ ਵਾਲਾ, ਇਨਕਮ ਟੈਕਸ, ਕੋਈ ਵੀ ਤੁਹਾਨੂੰ ਮਹਿਕਮਾ ਤੰਗ ਕਰਦਾ ਹੈ ਬੇਵਜ੍ਹਾ ਤੋਂ, ਤੁਹਾਡੇ ਕੋਲੇ ਕੋਈ ਵੀ ਬੰਦਾ ਮੰਥਲੀ ਮੰਗਦਾ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨਕੇਲ ਕੱਸਣਗੇ। ਪਾਰਟੀ ਨੇ ਪੰਜਾਬ ਦੇ ਲਈ ਆਪਣੀ ਸੋਚ ਇਸ ਤਰ੍ਹਾਂ ਦੀ ਰੱਖੀ ਹੈ ਕਿ ਹੁਣ ਪਾਰਟੀ ਨੇ ਅਲੱਗ-ਅਲੱਗ ਵਿੰਗਸ ਬਣਾਤੇ, ਕਿਉਂਕਿ ਪੰ- ਪੰਜਾਬ ਦੀ ਜਿਹੜੀ ਪਾਰਟੀ ਹੈ, ਉਹ ਇੱਕੋ ਇੱਕ ਰੀਜਨਲ ਪਾਰਟੀ ਹੈ ਜਿਹੜੀ ਕਿ ਆਪਣੇ ਸਟੈਂਡ ਤੋਂ ਨਾ ਅੱਜ ਤੱਕ ਥਿਰਕੀ ਹੈ ਤੇ ਨਾ ਕਿਸੇ ਗੱਲ ਤੋਂ ਅੱਜ ਤੱਕ ਉਹਨਾਂ ਨੇ ਬੈਕ ਆਊਟ ਕੀਤਾ ਹੈਗਾ। ਤੇ ਤੁਸੀਂ ਅੱਜ ਗੌਰ ਕਰੋ ਕਿ ਅੱਜ ਪਾਰਟੀ ਨੇ ਆਪਣਾ ਟਰਾਂਸਪੋਰਟ ਵਿੰਗ, ਸਪੋਕਸਮੈਨ ਤੇ ਮਾਈ ਭਾਗੋ ਦੇ ਵਾਰਸ ਇਸਤਰੀ ਵਿੰਗ, ਇਹ ਸਾਰੇ ਵਿੰਗਸ ਜਿਹੜੇ ਹੈਗੇ ਆ, ਇਹ ਨਿਯੁਕਤੀਆਂ ਇੱਥੇ ਵੱਡੇ ਲੈਵਲ ਤੇ ਕੀਤੀਆਂ ਤੇ ਵੱਡੇ ਲੈਵਲ ਤੇ ਲੋਕ ਸਾਡੇ ਦੇ ਵਿੱਚ ਆ ਰਹੇ ਹੈਗੇ ਆ। ਤੁਸੀਂ ਗੌਰ ਕਰੋ ਕਿ ਜਿਹੜਾ ਪਹਿਲਾਂ ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਹੈਗਾ ਸੀ, ਉਹਨਾਂ ਨੇ ਬਜਰ ਗੁਨਾਹ ਕੀਤੇ ਸੀ। ਉਹਨਾਂ ਨੇ ਇੰਨੇ ਬਜਰ ਗੁਨਾਹ ਕੀਤੇ ਕਿ ਅੱਜ ਲੋਕਾਂ ਨੇ ਉਹਨਾਂ ਨੂੰ ਬੁਲਾਣਾ ਤੇ ਮੂੰਹ ਲਾਣਾ ਬੰਦ ਕਰਤਾ। ਤੁਸੀਂ ਦੇਖੋ, ਇੱਕ ਬਾਦਲ ਸਾਹਿਬ ਦੇ ਜਿਹੜੇ ਹੈਗੇ ਆ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੂੰ ਪੰਥ ਰਤਨ ਮਿਲਿਆ ਹੋਵੇ ਤੇ ਮੁੰਡਾ ਉਹਨਾਂ ਦਾ ਤਨਖਾਹੀਆ ਕਰਾਰ ਦਿੱਤਾ ਹੋਵੇ। ਤੁਸੀਂ ਇਹ ਦੇਖੋ, ਫਿਰ ਸਾਡੀ ਪਾਰਟੀ ਇਹ ਮੰਗ ਕਰੇਗੀ ਇਹ ਪੂਰੀ ਤਰ੍ਹਾਂ ਤੇ ਕਿ ਜਿਹੜਾ ਇਹਨਾਂ ਨੂੰ ਪੰਥ ਰਤਨ ਵੀ ਦਿੱਤਾ ਹੋਇਆ। ਮੈਂ ਤੇ ਵੈਸੇ ਕਦੀ ਵੀ ਆਪਣੇ ਵੱਡੇ ਭਰਾਵਾਂ ਦੇ ਮਸਲਿਆਂ ਦੇ ਵਿੱਚ ਬੋਲਦਾ ਨਹੀਂਗਾ, ਪਰ ਗੱਲ ਇੱਦਾਂ ਹੈਗੀ ਹੈ ਕਿ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਮੁੱਖ ਧਾਰਾ ਦੀ ਜਿਹੜੀ ਸੋਚ ਹੈਗੀ ਹੈ, ਮੈਂ ਉਹਦਾ ਇੱਕ ਹਿੱਸਾ ਹਾਂ ਤੇ ਉਸ ਲਈ ਮੈਂ ਇਸ ਵਿਸ਼ੇ ਤੇ ਗੱਲ ਕਰਦਾ। ਅਦਰਵਾਈਜ਼ ਮੈਂ ਕਦੀ ਵੀ ਸਿੱਖਾਂ ਦੇ ਮਸਲੇ ਦੇ ਵਿੱਚ ਇੰਟਰਫੇਅਰ ਨਹੀਂ ਕੀਤੀ, ਪਰ ਮੈਂ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਸੋਚ ਦਾ ਹਿੱਸਾ ਹੈਗਾ ਤੇ ਜਿਨ੍ਹਾਂ ਨੇ ਪੰਥ ਦੇ ਲਈ ਹਮੇਸ਼ਾ ਕੁਰਬਾਨੀ ਦਿੱਤੀ, ਆਪਣਾ ਸਟੈਂਡ ਹੈਗਾ ਸੀ, ਤੇ ਜੇਕਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਜੋ ਕੁਤਾਹੀਆਂ ਤੇ ਜੋ ਬਜਰ ਗੁਨਾਹ ਕੀਤੇ ਆ, ਤੇ ਉਹਨਾਂ ਤੋਂ ਵੀ ਜਿਹੜੇ ਹੈਗੇ ਆ, ਉਹਨਾਂ ਦੇ ਬੇਟੇ ਨੂੰ ਕਿਹਾ ਜਾਵੇ ਕਿ ਪੰਥ ਰਤਨ ਉਹਨਾਂ ਤੋਂ ਵਾਪਸ ਲਿੱਤਾ ਜਾਵੇ। ਉਹਦੇ ਨਾਲ ਨਾਲ ਹੀ ਵਪਾਰ ਇੱਕ ਪੰਜਾਬ ਦੀ ਰੀੜ੍ਹ ਦੀ ਹੱਡੀ ਹੈਗੀ ਆ। ਵਪਾਰ ਦੇ ਲਈ ਅਲੱਗ-ਅਲੱਗ ਪਾਲਿਸੀਆਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਲੈ ਕੇ ਆਏ ਆ। ਜਿਵੇਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਲੁਧਿਆਣਾ ਵਰਗਾ ਵੱਡਾ ਸ਼ਹਿਰ ਹੈਗਾ, ਉਹਦੇ ਲਈ ਪਾਲਿਸੀ ਅਲੱਗ ਹੈ, ਬਰਨਾਲੇ ਦੇ ਲਈ ਪਾਲਿਸੀ ਅਲੱਗ ਹੈਗੀ ਹੈ, ਪਾਤੜਾਂ ਲਈ ਪਾਲਿਸੀ ਅਲੱਗ ਹੈਗੀ ਹੈ, ਕਿ ਸਾਰੇ ਸ਼ਹਿਰ ਜਿਹੜੇ ਵਪਾਰ ਪੰਜਾਬ ਚੋਂ ਖਤਮ ਹੋ ਚੁੱਕਾ, ਕਿਸਾਨੀ ਪੰਜਾਬ ਚੋਂ ਖਤਮ ਹੋ ਚੁੱਕੀ ਹੈ, ਟਰਾਂਸਪੋਰਟ ਪੰਜਾਬ ਚੋਂ ਖਤਮ ਹੋ ਚੁੱਕੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਦੁਬਾਰਾ ਤੋਂ ਸੁਰਜੀਤ ਕਰਨ ਲਈ ਸਰਦਾਰ ਮਾਨ ਨੇ ਪਹਿਲ ਕੀਤੀ ਹੈ ਕਿ ਅਲੱਗ-ਅਲੱਗ ਵਿੰਗਸ ਬਣਾ ਕੇ ਇਹਦੇ ਵਿੱਚ ਅਲੱਗ-ਅਲੱਗ ਤੌਰ ਤੇ ਨਿਯੁਕਤੀਆਂ ਕੀਤੀਆਂ ਤੇ ਸਾਰੇ ਟ੍ਰੇਡ ਵਿੰਗਾਂ ਨੂੰ ਸੂਚਿਤ ਕੀਤਾ ਹੈਗਾ ਕਿ ਜਿੰਨੇ ਵੀ ਵਪਾਰੀ ਵਪਾਰੀ ਭਾਈਚਾਰੇ ਦੇ ਲੋਕ ਹੈਗੇ ਆ, ਕਿ ਜਿਹੜਾ ਵੀ ਬੰਦਾ ਪਾਣੀ ਨੂੰ ਗੰਦਲਾ ਕਰੂਗਾ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਦਾ ਉਹ ਹਿੱਸਾ ਨਹੀਂ ਹੋਏਗਾ। ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਕਹਿੰਦੇ ਆ ਕਿ ਸਾਡੇ ਜਿਹੜੇ ਗੁਰੂ ਹੈਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ, ਉਹਦੇ ਵਿੱਚ ਪਾਣੀ ਨੂੰ ਸਭ ਤੋਂ ਵੱਡਾ ਦਰਜਾ ਦਿੱਤਾ ਗਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਗ ਚੌਦਾਂ ਸੌ ਵੀਹ ਦੇ ਵਿੱਚ ਦਰਜ ਹੈਗਾ, ਜਲ ਤੇ ਹੀ ਸਭ ਉਪਜੇ ਹੈ, ਬਿਨ ਜਲ ਪਿਆਸ ਨਾ ਜਾਏ। ਤੇ ਤੁਹਾਨੂੰ ਪਤਾ ਹੋਣਾ ਕਿ ਜਲ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਤੇ ਸਰਦਾਰ ਮਾਨ ਨੇ ਕਿਹਾ ਕਿ ਜਿਹੜਾ ਪਾਣੀ ਨੂੰ ਗੰਦਲਾ ਕਰੂਗਾ, ਹੁਣ ਜਿਵੇਂ ਬੁੱਢਾ ਨਾਲਾ ਅੱਜ ਜਿਹਨੂੰ ਕਿਹਾ ਜਾਂਦਾ ਹੈ, ਅੱਜ ਤੱਕ ਦੀ ਪਾਰਟੀਆਂ ਦੀ ਤੁਸੀਂ ਇਹ ਲਾ ਲਓ ਕਿ ਉਹਨਾਂ ਦੀ ਉਪਲਬਧੀਆਂ ਇਹ ਰਹੀਆਂ ਕਿ ਉਹਨਾਂ ਨੇ ਬੁੱਢੇ ਦਰਿਆ ਨੂੰ ਬੁੱਢੇ ਨਾਲੇ ਦੇ ਵਿੱਚ ਪਰਿਵਰਤਿਤ ਕਰਤਾ ਹੈ। ਅੱਜ ਤੁਹਾਡੇ ਬਰਨਾਲੇ ਜੇਕਰ ਤੁਹਾਨੂੰ ਕੋਈ ਵੀ ਬੰਦਾ ਸੇਲ ਟੈਕਸ ਵਾਲਾ, ਇਨਕਮ ਟੈਕਸ, ਕੋਈ ਵੀ ਤੁਹਾਨੂੰ ਮਹਿਕਮਾ ਤੰਗ ਕਰਦਾ ਹੈ ਬੇਵਜ੍ਹਾ ਤੋਂ, ਤੁਹਾਡੇ ਕੋਲੇ ਕੋਈ ਵੀ ਬੰਦਾ ਮੰਥਲੀ ਮੰਗਦਾ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨਕੇਲ ਕੱਸਣਗੇ। ਰਹੀ ਹਿੰਦੂ ਸਿੱਖ ਮੁੱਦੇ ਦੀ ਗੱਲ, ਮੇਰੇ ਪ੍ਰੈਸ ਵੀਰ ਉੱਥੋਂ ਚਲੇ ਗਏ। ਕਿਹਾ ਅੱਜ ਤੱਕ ਉਹਨਾਂ ਨੇ ਕਿਹਾ ਸੀ ਕਿ ਸਰਦਾਰ ਮਾਨ ਹਿੰਦੂਤਵ ਦੀ ਉਲਟ ਬੋਲਦੇ ਆ। ਸਰਦਾਰ ਮਾਨ ਜਿਹੜੀ ਬੀਜੇਪੀ ਦੀ ਮੁਤੱਸਬੀ ਸੋਚ ਵਾਲੇ ਲੋਕ ਹੈਗੇ ਆ, ਆਰਐਸਐਸ ਦੀ ਸੋਚ ਵਾਲੇ, ਉਹਨਾਂ ਦੇ ਵਿਰੁੱਧ ਗੱਲ ਕਰਦੇ ਆ। ਕਿਆ ਤੁਹਾਡੇ ਵਿੱਚੋਂ ਕਦੀ ਕਿਸੇ ਨੇ, ਪੱਤਰਕਾਰ ਭਰਾ ਜਿਹੜੇ ਹੈਗੇ ਆ, ਲੋਕਤੰਤਰ ਦਾ ਚੌਥਾ ਥੰਮ੍ਹ ਹੈਗਾ, ਤੁਹਾਡੇ ਬਰਨਾਲੇ ਦੇ ਵਿੱਚ ਟਰਾਈਡੈਂਟ ਟਾਵਲ ਵਾਲੇ ਇੱਥੇ ਬੈਠੇ ਹੋਏ ਆ, ਕਿਆ ਤੁਸੀਂ ਮੈਨੂੰ ਦੱਸੋ ਕਿ ਰਜਿੰਦਰ ਗੁਪਤਾ ਜੀ ਬੈਠੇ ਹੋਏ ਆ, ਕਿ ਉਹਨਾਂ ਨੇ ਫੈਕਟਰੀ ਇੰਨੇ ਲੰਬੇ ਸਮੇਂ ਤੋਂ ਚੱਲ ਰਹੀ ਹੈਗੀ ਆ, ਕਦੀ ਗੌਰ ਕੀਤਾ ਕਿ ਉਹਨਾਂ ਨੇ ਪਾਣੀ ਨੂੰ ਰੀਸਾਈਕਲਿੰਗ ਕਰਨ ਵਾਸਤੇ ਜਾਂ ਪਾਣੀ ਨੂੰ ਸਾਫ਼ ਕਰਨ ਵਾਸਤੇ ਬਰਨਾਲੇ ਵਾਸਤੇ ਕੀ ਕੀਤਾ? ਅੱਜ ਉਹ ਜਵਾਬ ਦੇਣ ਬਰਨਾਲੇ ਦੇ ਲੋਕਾਂ ਨੂੰ। ਬਰਨਾਲੇ ਦੇ ਲੋਕ ਕੀ, ਪੰਜਾਬ ਦੇ ਸਾਰੇ ਲੋਕ ਕੈਂਸਰ ਪੀੜਿਤ ਹੋ ਚੁੱਕੇ ਆ, ਗੈਸਟਰੋ ਪੀੜਿਤ ਹੋ ਚੁੱਕੇ ਆ। ਇੱਧਰ ਨੂੰ ਕਿਸੇ ਦਾ ਧਿਆਨ ਨਹੀਂ ਜਾਂਦਾ ਪਿਆ। ਅੱਜ ਅਸੀਂ ਸਿਰਫ ਇਹ ਸੋਚਦੇ ਪਏ ਆ ਕਿ ਹਾਂਜੀ, ਅਸੀਂ ਕਾਰੋਬਾਰ ਲਾਣੇ ਆ। ਉਹਨਾਂ ਨੂੰ ਬਰਨਾਲੇ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ। ਜਿੰਨੀਆਂ ਵੀ ਸਰਕਾਰਾਂ ਆਉਂਦੀਆਂ, ਉਹ ਸਰਕਾਰਾਂ ਦੇ ਵਿੱਚ ਉਹਨਾਂ ਨੂੰ ਮੁੱਖ ਤੌਰ ਤੇ ਚੇਅਰਮੈਨੀ ਦਿੱਤੀ ਜਾਂਦੀ ਹੈ। ਕਿਆ ਤੁਸੀਂ ਦੱਸੋ, ਕਿਆ ਹੋਰ ਕੋਈ ਕਾਰੋਬਾਰੀ ਨਹੀਂ ਹੈਗਾ ਬਰਨਾਲੇ ਦੇ ਵਿੱਚ?
ਕਿਆ ਕਿਸੇ ਹੋਰ ਕਾਰੋਬਾਰੀ ਦੇ ਪੁੱਤਰ ਨੂੰ ਮੌਕਾ ਨਹੀਂ ਮਿਲੂਗਾ? ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਸਾਰਾ ਹੀ ਕੰਮ ਇੱਕ ਅਲੱਗ ਤੋਂ ਕੀਤਾ ਹੈ ਕਿ ਕਿਸੇ ਵੀ ਪੁਰਾਣੇ ਜਿਹੜੇ ਲੀਡਰ ਹੈਗੇ ਆ, ਉਹਨਾਂ ਦਾ ਪੁੱਤ ਮੁੱਖ ਅਹੁਦਿਆਂ ਤੇ ਵਿਰਾਜਮਾਨ ਨਹੀਂ ਹੋਏਗਾ। ਕਿਸੇ ਕਾਰੋਬਾਰੀ ਜਿਹੜੇ ਹੈਗੇ ਆ, ਨਵੇਂ ਕਾਰੋਬਾਰ ਨੂੰ ਸਿਰਜਿਤ ਕਰਨ ਲਈ ਉਹਨਾਂ ਨੇ ਸਾਰੇ ਕਾਰੋਬਾਰੀਆਂ ਨੂੰ ਕਿਹਾ।
ਆ ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜੋ ਕਿ ਤੁਹਾਡੀ ਹਰਮਨ ਪਿਆਰੀ ਪਾਰਟੀ ਆ ਔਰ ਇਸੇ ਹੀ ਹਲਕੇ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਤਿੰਨ ਵਾਰ ਜੇਤੂ ਰਹੇ ਨੇ, ਔਰ ਅੱਜ ਅਸੀਂ ਸਮੇਂ ਦੀ ਲੋੜ ਨੂੰ ਭਾਂਪਦਿਆਂ ਹੋਇਆਂ, ਇਸ ਪਾਰਟੀ ਨੂੰ ਅੱਗੇ ਲਿਜਾਂਦਿਆਂ ਹੋਇਆਂ, ਅੱਜ ਜਿਮਨੀ ਚੋਣ ਵਿੱਚ ਜੋ ਅਖਾੜਾ ਗਰਮ ਹੋ ਚੁੱਕਿਆ, ਉਹਦੇ ਵਿੱਚ ਅਸੀਂ ਆਪਣਾ ਕੈਂਡੀਡੇਟ ਸਰਦਾਰ ਗੋਬਿੰਦ ਸਿੰਘ ਸੰਧੂ ਉਤਾਰਿਆ ਹੈ ਔਰ ਅਸੀਂ ਤੁਹਾਡਾ ਸਾਰਿਆਂ ਦਾ ਸਹਿਯੋਗ ਮੰਗਦੇ ਹਾਂ ਔਰ ਦੱਸਣਾ ਚਾਹੁੰਦੇ ਹਾਂ ਕਿ ਜੋ ਪੰਜਾਬ ਦੇ ਦਰਪੇਸ਼ ਮੁਸ਼ਕਲਾਂ ਨੇ, ਉਹਨੂੰ ਸਾਡੀ ਪਾਰਟੀ ਕਿਵੇਂ ਦੇਖਦੀ ਹੈ ਔਰ ਕਿਵੇਂ ਅਸੀਂ ਇਹਨੂੰ ਹੱਲ ਕਰਨਾ ਹੈ। ਅੱਜ ਸਾਰਾ ਪੰਜਾਬ ਨਸ਼ੇ ਨਾਲ, ਸਾਰਾ ਨਹੀਂ ਕਹਿ ਸਕਦੇ, ਮੋਸਟ ਸਾਡੇ ਬੱਚੇ ਜੋ ਡਿਪਰੈਸ ਹੋ ਕੇ ਨੌਕਰੀਆਂ ਨਾ ਮਿਲਣ ਕਰਕੇ ਨਸ਼ੇ ਦੀ ਗ੍ਰਿਫਤ ਗ੍ਰਿਫਤ 'ਚ ਨੇ। ਉਹ ਨਸ਼ੇ ਦੀ ਤੋਟ ਲੱਗਣ ਕਾਰਨ ਚੋਰੀਆਂ ਕਰਦੇ ਨੇ, ਚੇਨ ਸਨੈਚਿੰਗ ਕਰਦੇ ਨੇ, ਪਰਸ ਸਨੈਚਿੰਗ ਕਰਦੇ ਨੇ। ਕੋਈ ਔਰਤ ਗੁਰਦੁਆਰੇ ਜਾ ਰਹੀ ਹੈ, ਮੰਦਿਰ ਜਾ ਰਹੀ ਹੈ, ਮਸਜਿਦ ਜਾ ਰਹੀ ਹੈ, ਤਾਂ ਸੇਫ ਨਹੀਂ ਕਿ ਉਹ ਘਰੇ ਆਏਗੀ, ਉਹਦੀ ਚੈਨੀ ਸਲਾਮਤ ਹੋਏਗੀ, ਉਹਦਾ ਮੋਬਾਈਲ ਸਲਾਮਤ ਹੋਏਗਾ ਜਾਂ ਉਹਦਾ ਪਰਸ ਸਲਾਮਤ ਹੋਏਗਾ। ਇਹ ਸਾਰਾ ਕੁਝ ਇੱਕ ਔਰਤ ਹੋਣ ਦੇ ਨਾਤੇ, ਇੱਕ ਮਾਂ ਹੋਣ ਦੇ ਨਾਤੇ ਮੈਂ ਸਮਝਦੀ ਹਾਂ ਕਿ ਜਿਸ ਮਾਂ ਦਾ ਬੱਚਾ ਨਸ਼ੇ ਤੇ ਲੱਗ ਜਾਂਦਾ ਹੈ, ਉਸ ਮਾਂ ਦੀ ਮਨੋਸਥਿਤੀ ਕੀ ਹੁੰਦੀ ਹੈ, ਕਿਵੇਂ ਇੱਕ ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਕਿਵੇਂ ਉਹਦਾ ਪਾਲਣ ਪੋਸ਼ਣ ਕਰਦੀ ਹੈ, ਕੀ ਉਹਨੇ ਸੁਪਨੇ ਸਜਾਏ ਹੁੰਦੇ ਹੈ। ਅੱਜ ਸਾਡੇ ਬੱਚੇ ਨਸ਼ਿਆਂ ਵਿੱਚ ਗ੍ਰਸਤ ਨੇ, ਸਰਕਾਰਾਂ ਇਹਦੇ ਵਿੱਚ ਫੇਲ ਹੋ ਚੁੱਕੀਆਂ ਨੇ, ਪ੍ਰਸ਼ਾਸਨ ਬਿਲਕੁਲ ਨਾਕਾਮ ਹੋ ਚੁੱਕਿਆ ਹੈ। ਅੱਜ ਕੋਈ ਵੀ ਮਨੁੱਖ, ਤੁਸੀਂ ਵੀ ਈਵਨ ਕਿ ਪੱਤਰਕਾਰ ਭਰਾ ਵੀ ਜਾਣ ਲੱਗੇ ਸ਼ਾਮ ਨੂੰ ਸੋਚਦੇ ਹੋਵੋਗੇ ਕਿ ਇਹ ਨਹੀਂ ਪਤਾ ਕੌਣ ਸਾਡੇ ਕਾਪਾ ਮਾਰ ਜੇ, ਕੌਣ ਸਾਡੇ ਤੋਂ ਮੋਬਾਈਲ ਖੋਹ ਕੇ ਲੈ ਜੇ। ਇਹ ਸਾਰੀਆਂ ਗੱਲਾਂ ਨੂੰ ਸਾਡੀ ਪਾਰਟੀ ਨੇ ਬੜਾ ਆੜੇ ਹੱਥੀਂ ਲੈਣਾ ਹੈ। ਔਰ ਪਿਛਲੇ ਦਿਨਾਂ ਵਿੱਚ ਅਸੀਂ ਇਹ ਵੀ ਨੋਟ ਕੀਤਾ ਹੈ ਕਿ ਜਦੋਂ ਕਿਸੇ ਦੀ ਸਨੈਚਿੰਗ ਹੁੰਦੀ ਹੈ ਜਾਂ ਕੋਈ ਚੋਰੀ ਹੁੰਦੀ ਹੈ, ਨਸ਼ੇਗ੍ਰਸਤ ਵਿਅਕਤੀ ਉਹ ਚੋਰੀ ਕਰਦਾ ਹੈ, ਇਹ ਮਾਮਲਾ ਪੁਲਿਸ ਤੱਕ ਪਹੁੰਚਦਾ ਹੈ, ਤਾਂ ਪੁਲਿਸ ਇਹਨਾਂ ਮਾਮਲਿਆਂ ਨੂੰ ਫੇਲ ਹੋਈ ਹੈ ਪੂਰੀ ਤਰ੍ਹਾਂ ਸੋਲਵ ਕਰਨ ਵਿੱਚ। ਸਾਡਾ ਇਹ ਟੀਚਾ ਹੈ ਕਿ ਅਸੀਂ ਸਾਰੇ ਪੰਜਾਬ ਵਿੱਚ ਇਹਦੇ ਵਿਰੁੱਧ ਇੱਕ ਲਹਿਰ ਪ੍ਰਚੰਡ ਕਰਾਂਗੇ। ਅਸੀਂ ਪੂਰੀ ਤਰ੍ਹਾਂ ਕੋਸ਼ਿਸ਼ ਕਰਾਂਗੇ ਔਰ ਆਉਣ ਵਾਲੇ ਸਮਿਆਂ 'ਚ ਅਸੀਂ ਉਹਨਾਂ ਪੁਲਿਸ ਵਾਲਿਆਂ ਦੇ ਨਾਂ ਵੀ ਨਸ਼ਰ ਕਰਾਂਗੇ ਜਿਨ੍ਹਾਂ ਨੇ ਰਿਪੋਰਟਾਂ ਗਈਆਂ, ਨਸ਼ਾ ਕਰਨ ਵਾਲੇ ਜਾਂ ਚੋਰੀ ਕਰਨ ਵਾਲੇ ਫੜ ਲਏ, ਉਹਨਾਂ ਤੋਂ ਕੁਝ ਰੁਪਈਏ ਲੈ ਕੇ ਕੁਝ ਪਰਿਵਾਰ ਨੂੰ ਦੇ ਕੇ ਉਹਨਾਂ ਨੂੰ ਸੰਤੁਸ਼ਟ ਕਰ ਲਿਆ ਤੇ ਉਹ ਕੇਸ ਉੱਥੇ ਰਫਾ ਦਫਾ ਕਰਤਾ। ਇਹ ਅਲਾਮਤਾਂ ਬਹੁਤ ਵੱਧ ਰਹੀਆਂ ਨੇ। ਅੱਜ ਪੰਜਾਬ ਵਿੱਚ ਨਸ਼ਿਆਂ ਦਾ ਹੜ੍ਹ ਵਗ ਚੁੱਕਿਆ ਹੈ, ਭਗਵੰਤ ਮਾਨ ਸਾਹਿਬ ਫੇਲ ਨੇ। ਸਾਡੀ ਪਾਰਟੀ ਨੇ ਗੋਬਿੰਦ ਸਿੰਘ ਸੰਧੂ, ਜੋ ਕਿ ਸਾਡੇ ਨੌਜਵਾਨ ਆਗੂ ਨੇ, ਸਾਰਿਆਂ ਨੇ ਪ੍ਰੈਸ਼ਰ ਪਾ ਕੇ ਪੀਏਸੀ ਨੇ ਉਹਨਾਂ ਨੂੰ ਇਹ ਚੋਣ ਮੁਹਿੰਮ ਵਿੱਚ ਭਖੇ ਅਖਾੜੇ 'ਚ ਅਸੀਂ ਉਹਨਾਂ ਨੂੰ ਉਤਾਰਿਆ ਹੈ ਔਰ ਤੁਹਾਡਾ ਸਾਰਿਆਂ ਦਾ ਸਾਨੂੰ ਸਹਿਯੋਗ ਚਾਹੀਦਾ ਹੈ। ਔਰ ਸਰਦਾਰ ਸਿਮਰਨਜੀਤ ਸਿੰਘ ਮਾਨ ਮੈਂ ਪੰਜਾਬ ਤੁਹਾਨੂੰ ਪ- ਬਰਨਾਲੇ ਵਾਲਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਅੱਜ ਇਹ ਮੇਰੀ ਬਰਨਾਲੇ ਵਿੱਚ ਕੋਈ ਪਹਿਲੀ ਮੀਟਿੰਗ ਨਹੀਂ। ਉਦੋਂ ਸੋਸ਼ਲ ਮੀਡੀਆ ਨਹੀਂ ਸੀ, ਸਰਦਾਰ ਬੂਟਾ ਸਿੰਘ ਚੌਹਾਨ ਸੀ ਅਜੀਤ ਦੇ ਪੱਤਰਕਾਰ, ਉਹੀ ਸਾਡੀ ਗੱਲ ਚੱਕਦੇ ਹੁੰਦੇ ਸੀ, ਸੋਸ਼ਲ ਮੀਡੀਆ ਨਹੀਂ ਸੀ। ਅਸੀਂ ਇੱਥੇ ਬਹੁਤ ਵੱਡੀ ਕੰਪੇਨ ਚਲਾਈ ਹੈ, ਪਰਮਜੀਤ ਸਿੰਘ ਖਾਲਸਾ ਦੇ ਘਰ ਸਾਡਾ ਦਫ਼ਤਰ ਹੁੰਦਾ ਸੀ ਔਰ ਅਸੀਂ ਬੜੀ ਵਧੀਆ ਤਰ੍ਹਾਂ ਇੱਥੋਂ ਕੰਪੇਨ ਚਲਾ ਕੇ ਜੇਤੂ ਰਹੇ ਹਾਂ। ਇਹ ਸਾਡਾ ਆਪਣਾ ਇਲਾਕਾ ਹੈ, ਸਾਰੇ ਭਾਈਚਾਰਿਆਂ ਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪੂਰਾ ਸਾਥ ਹੈ। ਹਰ ਗਊਸ਼ਾਲਾ, ਹਰ ਮੰਦਰ, ਹਰ ਮਸਜਿਦ ਵਿੱਚ ਸਰਦਾਰ ਮਾਨ ਦੀਆਂ ਦਿੱਤੀਆਂ ਹੋਈਆਂ ਗ੍ਰਾਂਟਾਂ ਪੱਚੀ ਸਾਲ ਪਹਿਲਾਂ ਵਾਲੀਆਂ ਵੀ ਤੇ ਹੁਣ ਵਾਲੀਆਂ ਵੀ ਬੋਲ ਰਹੀਆਂ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤੁਹਾਡੇ ਬਰਨਾਲੇ ਲਈ ਪਚਵੰਜਾ ਕਰੋੜ ਦਾ ਹਸਪਤਾਲ ਜੋ ਕਿ ਪਾਸ ਹੋ ਚੁੱਕਿਆ, ਬਣਨਾ ਸ਼ੁਰੂ ਹੋ ਚੁੱਕਿਆ ਹੈ, ਜਿਹਦੇ ਵਿੱਚ ਸਪੈਸ਼ਲ ਬਿਮਾਰੀਆਂ ਦਾ ਇਲਾਜ ਹੋਏਗਾ। ਜਿਵੇਂ ਪਿਛਲੇ ਦਿਨੀ ਕਰੋਨਾ ਵਰਗੀਆਂ ਭਿਆਨਕ ਬਿਮਾਰੀਆਂ ਦਾ ਇਲਾਜ ਇਕੱਲੇ ਪੀਜੀਆਈ ਜਾਂ ਹੋਰ ਵੱਡੇ ਹਸਪੀਟਲਾਂ 'ਚ ਹੁੰਦਾ ਸੀ, ਉਹ ਹਸਪੀਟਲ ਬਣ ਚੁੱਕਿਆ, ਬਣਨ ਲਈ ਤਿਆਰ ਹੈ। ਸੋ ਉਹ ਮੇਰੇ ਕਹਿਣ ਦਾ ਮਸਲਾ ਹੈ, ਚਾਰ ਸੌ ਕਰੋੜ ਰੁਪਈਆ ਪੂਰੇ ਲੋਕ ਸਭਾ ਹਲਕੇ ਸੰਗਰੂਰ ਲਈ ਸਰਦਾਰ ਮਾਨ ਲੈ ਕੇ ਆਏ ਨੇ, ਜਿਹਦੇ ਵਿੱਚ ਬਰਨਾਲੇ ਦਾ ਵੀ ਪੂਰਾ ਯੋਗਦਾਨ ਹੈ ਕਿ ਜਿਹੜੀਆਂ ਬਿਜਲੀ ਦੀਆਂ ਤਾਰਾਂ ਸਾਡੇ ਘਰਾਂ ਦੇ ਉੱਪਰ ਦੀ ਲੰਘਦੀਆਂ ਨੇ, ਸਾਡੇ ਕਿਸਾਨ ਭਰਾਵਾਂ ਨੂੰ ਜਾਂ ਸਾਡੇ ਹੋਰ ਕੰਮ ਕਰਦੇ ਲੋਕਾਂ ਨੂੰ ਕਈ ਵਾਰ ਕਰੰਟ ਲੱਗ ਜਾਂਦਾ, ਸਾਡੀ ਬਿਜਲੀ ਵੇਸਟ ਹੋ ਜਾਂਦੀ ਹੈ, ਸਾਡੇ ਬਿਜਲੀ ਦੇ ਉਪਕਰਨ ਸੜ ਜਾਂਦੇ ਨੇ। ਸਰਦਾਰ ਮਾਨ ਨੇ ਐਮਪੀ ਕੋਟੇ ਵਿੱਚੋਂ ਤੁਹਾਡੇ ਸਾਰੇ ਸੰਗਰੂਰ ਲੋਕ ਸਭਾ ਹਲਕੇ ਦੇ ਤਿੰਨਾਂ ਜ਼ਿਲ੍ਹਿਆਂ ਲਈ ਚਾਰ ਸੌ ਕਰੋੜ ਦੇ ਕਰੀਬ ਰੁਪਈਏ ਪਾਸ ਕਰਾਏ ਹੋਏ ਨੇ। ਛੱਬੀ ਤੱਕ ਇਹ ਸਾਰਾ ਕੰਮ ਮੁਕੰਮਲ ਹੋ ਜੂ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਪਾਲਿਸੀਆਂ ਨੇ ਪੰਜਾਬ ਨੂੰ ਉੱਪਰ ਚੱਕਣ ਦੀਆਂ, ਭਾਈਚਾਰਕ ਸਾਂਝ ਵਧਾਉਣ ਦੀਆਂ। ਮੈਂ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਹਿੰਦੂ ਵੀਰ ਦੀ ਮੈਂ ਇੱਕ ਸੁਣ ਰਹੀ ਸੀ ਉਹਦੀ ਬਾਈਟ, ਉਹ ਕਹਿੰਦੇ ਪਹਿਲੀ ਵਾਰ ਹੋਇਆ ਕਿ ਕਿਸੇ ਐਮਪੀ ਨੇ ਕਿਸੇ ਮੰਦਰਾਂ ਨੂੰ ਵੀ ਗ੍ਰਾਂਟ ਦਿੱਤੀ ਹੋਵੇ। ਸਾਡੀ ਪਾਰਟੀ ਬਹੁਤ ਹੀ ਵਧੀਆ ਢੰਗ ਨਾਲ ਇੱਥੋਂ ਪਹਿਲਾਂ ਵੀ ਅਸੀਂ ਇਲੈਕਸ਼ਨਾਂ ਲੜਦੇ ਰਹੇ ਹਾਂ ਔਰ ਤੁਹਾਡੇ ਸਹਿਯੋਗ ਨਾਲ ਅਸੀਂ ਮਿੱਥ ਰੱਖਿਆ ਕਿ ਪੰਜਾਬ ਵਿੱਚੋਂ ਅਸੀਂ ਨਸ਼ਾ ਬਿਲਕੁਲ ਬੰਦ ਕਰ ਦੇਣਾ ਹੈ। ਸਾਡੇ ਪੰਜਾਬ ਦੇ ਲੋਕ ਬੜੀ ਸ਼ਾਂਤੀ ਨਾਲ, ਬੜੀ ਸੱਭਿਆ ਢੰਗ ਨਾਲ ਰਹਿਣਗੇ ਜੇ ਸਾਡੇ ਪੰਜਾਬ ਦਾ ਵਿਕਾਸ ਹੋਊਗਾ। ਅੱਜ ਸਾਡੇ ਬੱਚੇ ਜਿਹੜੇ ਹਿਜਰਤ ਕਰਕੇ ਬਾਹਰਲੇ ਮੁਲਕਾਂ 'ਚ ਜਾ ਰਹੇ ਨੇ, ਅੱਜ ਤੁਸੀਂ ਸਮਝਦਾਰ ਹੋ, ਬਾਹਰਲੇ ਮੁਲਕਾਂ ਵਿੱਚ ਵੀ ਹਾਲਾਤ ਬੜੇ ਖਰਾਬ ਨੇ, ਉੱਥੇ ਵੀ ਬੱਚਿਆਂ ਨੂੰ ਪੂਰਾ ਰੁਜ਼ਗਾਰ ਨਹੀਂ ਮਿਲ ਰਿਹਾ। ਪੱਚੀ ਤੀਹ ਲੱਖ ਰੁਪਏ ਇੱਕ ਬੱਚਾ ਲੈ ਜਾਂਦਾ, ਸਰਮਾਇਆ ਸਾਡੇ ਪੰਜਾਬ ਦਾ ਅੱਜ ਬਾਹਰਲੇ ਮੁਲਕਾਂ 'ਚ ਜਾ ਰਿਹਾ ਹੈ, ਜੋ ਸਾਡੇ ਲਈ ਬੜੀ ਦੁੱਖ ਦੀ ਗੱਲ ਹੈ। ਔਰ ਸਾਡੇ ਜਿਹੜੇ ਟ੍ਰੇਡ ਨੇ, ਅੱਜ ਅਡਾਨੀ ਦੀ ਬੰਦਰਗਾਹ ਰਾਹੀਂ ਟ੍ਰੇਡ ਹੋ ਰਿਹਾ ਇੰਡੀਆ ਗੌਰਮੈਂਟ ਦਾ, ਸਾਡਾ ਪੰਜਾਬ ਦਾ ਅਸੀਂ ਬੰਦਰਗਾਹ ਖੁਲ੍ਹਾਉਣ ਦਾ ਉਪਰਾਲਾ ਕਰਾਂਗੇ। ਸਾਡੇ ਪੰਜਾਬ ਦੇ ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਸਾਡਾ ਅਨਾਜ ਰੂਸ ਤੱਕ ਜਾਏਗਾ। ਅੱਜ ਪਾਕਿਸਤਾਨ ਰੂਸ ਤੋਂ ਆਪਦਾ ਕਣਕ ਲੈਂਦਾ, ਸਾਡੇ ਤੋਂ ਲਏਗਾ। ਇਹ ਸਾਰੀਆਂ ਸਾਡੀ ਪਾਰਟੀ ਦੀਆਂ ਏਜੰਡਾ ਹੈ, ਸਾਡੀ ਪਾਰਟੀ ਦਾ ਟੀਚਾ ਹੈ। ਸੋ ਗੁਰੂ ਪਿਆਰਿਓ, ਮੈਂ ਤੁਹਾਡਾ ਸਹਿਯੋਗ ਚਾਹੁੰਦੀ ਹਾਂ। ਸਾਰੇ ਵਿੰਗਾਂ ਦੀਆਂ ਅੱਜ ਅਸੀਂ ਨਿਯੁਕਤੀਆਂ ਕਰਨੀਆਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇਸਤਰੀ ਵਿੰਗ ਦੀ ਪ੍ਰਧਾਨ ਹੋਣ ਦੇ ਨਾਤੇ ਮੇਰੇ ਆਪਣੇ ਵੱਲੋਂ ਅੱਜ ਜੋ ਨਿਯੁਕਤੀਆਂ ਤੁਹਾਨੂੰ ਪ੍ਰੈਸ ਨੂੰ ਦੱਸ ਦਿੰਦੇ ਹਾਂ, ਉਹ ਸਾਡੇ ਕੱਟੂ ਸਾਹਿਬ ਦੱਸ ਦੇਣਗੇ। ਬੀਬੀ ਮਾਨਕੀ ਜੀ ਸਾਡੇ ਸੀਨੀਅਰ ਮੀਤ ਪ੍ਰਧਾਨ ਨੇ, ਬੀਬੀ ਰਸ਼ਪਿੰਦਰ ਕੌਰ ਗੁੱਲ ਅੰਮ੍ਰਿਤਸਰ ਤੋਂ ਉਹ ਜਨਰਲ ਸਕੱਤਰ ਨੇ, ਬੀਬੀ ਪ੍ਰਦੀਪ ਕੌਰ ਬਰਨਾਲਾ ਉਹ ਜਨਰਲ ਸਕੱਤਰ ਨੇ ਔਰ ਇੱਕ ਦੋ ਬੀਬੀਆਂ ਦੇ ਨਾਂ ਤੁਹਾਨੂੰ ਅਸੀਂ ਆਉਂਦੇ ਸਮੇਂ ਤੱਕ ਦੇ ਦਾਂਗੇ। ਪੂਰੀ ਅਸੀਂ ਵੀਹ ਮੈਂਬਰੀ ਜਾਂ ਦਸ ਮੈਂਬਰੀ ਜੋ ਵੀ ਸਾਡੀ ਕਮੇਟੀ ਹੈ ਬਣੀ ਹੈ। ਅੱਜ ਅਸੀਂ ਇੱਕ ਬੀਬੀਆਂ ਦੀ ਗਿਆਰਾਂ ਮੈਂਬਰੀ ਕਮੇਟੀ ਹੋਰ ਬਣਾ ਕੇ ਤੁਹਾਨੂੰ ਪ੍ਰੈਸ ਨੂੰ ਅਸੀਂ ਦੱਸ ਦਿਆਂਗੇ ਕਿ ਅਸੀਂ ਆਉਣ ਵਾਲੀ ਜਿਮਨੀ ਚੋਣਾਂ ਵਿੱਚ ਪੂਰਾ ਆਪਣਾ ਅਸੀਂ ਯੋਗਦਾਨ ਪਾ ਰਹੇ ਹਾਂ ਔਰ ਜੇਤੂ ਹੋ ਕੇ ਨਿਕਲਾਂਗੇ ਤੁਹਾਡੇ ਸਹਿਯੋਗ ਸਦਕਾ। ਕਿਸੇ ਵੀ ਕਿਸਮ ਦੀ ਸਾਡੇ ਪੰਜਾਬ ਦੇ ਲੋਕਾਂ ਨੂੰ ਕੋਈ ਦਰਪੇਸ਼ ਮੁਸ਼ਕਲ ਹੈ, ਕੋਈ ਚੇਨ ਸਨੈਚਿੰਗ ਹੈ, ਕੋਈ ਪੁਲਿਸ ਵਾਲਾ ਅਫਸਰ ਗੱਲ ਨਹੀਂ ਸੁਣਦਾ, ਕੋਈ ਡੀਸੀ ਗੱਲ ਨਹੀਂ ਸੁਣਦਾ, ਕੋਈ ਬੀਡੀਓਪੀ ਗੱਲ ਨਹੀਂ ਸੁਣ ਬੀਡੀਪੀਓ ਗੱਲ ਨਹੀਂ ਸੁਣਦਾ, ਤਾਂ ਅਸੀਂ ਹਰ ਤਰੀਕੇ ਨਾਲ ਤੁਹਾਡੀ ਗੱਲ ਸੁਣਾਂਗੇ, ਉਹਨੂੰ ਸੋਲਵ ਵੀ ਕਰਾਂਗੇ। ਅਸੀਂ ਪਿਛਲੇ ਸਮਿਆਂ 'ਚ ਵੇਖਿਆ ਕਿ ਜਿਹੜੀਆਂ ਸਾਡੀਆਂ ਬੱਚੀਆਂ ਏਜੰਟਾਂ ਦੇ ਹੱਥੇ ਚੜ੍ਹ ਕੇ ਬਾਹਰਲੇ ਮੁਲਕਾਂ ਵਿੱਚ ਕਿਡਨੈਪ ਹੋ ਕੇ ਰਹਿ ਗਈਆਂ ਸੀ, ਉਹਨਾਂ ਦੇ ਪਾਸਪੋਰਟ ਜ਼ਬਤ ਕਰ ਲਏ ਗਏ ਸੀ, ਤਾਂ ਸਰਦਾਰ ਮਾਨ ਦੇ ਸੁਹਿਰਦ ਯਤਨਾਂ ਸਦਕਾ ਉਹ ਲੋਕ ਇੱਥੇ ਕੁੜੀਆਂ ਵਾਪਸ ਆਈਆਂ ਨੇ। ਇਹ ਸਾਰੇ ਯਤਨ ਅਸੀਂ, ਸਾਡੀ ਪਾਰਟੀ ਸਦਾ ਯਤਨਸ਼ੀਲ ਰਹੀ ਹੈ ਪੰਜਾਬ ਦੇ ਲੋਕਾਂ ਲਈ, ਪੰਜਾਬ ਦੀ ਭਲਾਈ ਲਈ, ਪੰਜਾਬੀਅਤ ਲਈ, ਪੰਜਾਬ ਦੇ ਪਾਣੀਆਂ ਲਈ, ਪੰਜਾਬ ਨੂੰ ਸੁਖਾਵਾਂ ਮਾਹੌਲ ਦੇਣ ਲਈ ਕਿ ਸਾਡੇ ਪੰਜਾਬ ਵਿੱਚ ਨਸ਼ੇ ਨਾ ਹੋਣ, ਸਾਡਾ ਰੰਗਲਾ ਪੰਜਾਬ ਹੋਵੇ, ਸਾਡੇ ਪੰਜਾਬ ਦੇ ਲੋਕ ਸਾਰੇ ਭਰਾਤਰੀ ਭਾਵ ਨਾਲ, ਭਾਈਚਾਰਕ ਸਾਂਝ ਨਾਲ ਰਹਿਣ। ਇਹ ਸਾਰੀਆਂ ਗੱਲਾਂ ਨੂੰ ਸਾਡੀ ਪਾਰਟੀ ਪਹਿਲ ਦੇ ਆਧਾਰ ਤੇ ਰੱਖਦੀ ਹੈ, ਰੱਖਦੀ ਰਹੇਗੀ। ਇੰਨੀਆਂ ਹੀ ਬੇਨਤੀਆਂ। ਹੁਣ ਸਾਡੇ ਕੱਟੂ ਸਾਹਿਬ ਤੁਹਾਨੂੰ ਸੰਬੋਧਨ ਕਰਨਗੇ।
ਸਿਮਰਨਜੀਤ ਸਿੰਘ।